ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਵਾਸਤੇ ਮੈਂ ਸਿਲਾਈ ਤੇ ਦਸ ਦਸ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ, ਦਸ ਦਸ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ, ਇੱਧਰ ਤੇ ਇੱਕ ਇੱਧਰ। ਦਸ ਦਸ ਕੁੰਡਿਆਂ ਦਾ ਡਿਜ਼ਾਈਨ। ਬਾਕੀ ਚਲੋ ਜੀ, ਆਪਾਂ ਬਣਾਉਣਾ ਦੱਸਦੇ ਹਾਂ ਕਿਵੇਂ ਬਣੂਗਾ। ਤੇ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਉਹਦੇ ਤੇ ਵੀ ਆਪ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਚਲੋ ਜੀ, ਸਟਾਰਟ ਕਰਦੇ ਹਾਂ ਵੀਡੀਓ। ਆਹ ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ। ਆਹ ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਕੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਕੁੰਡੇ ਆਪਾਂ ਸਿੱਧੇ ਬਣਾਏ। ਆਹ ਆਪਣੇ ਦਸ ਕੁੰਡੇ ਹੋ ਗਏ ਜੀ। ਆਹ ਕੁੰਡਾ ਛੱਡ ਕੇ ਦੋ, ਚਾਰ, ਛੇ, ਅੱਠ, ਦਸ। ਅੱਗੇ ਆਪਾਂ ਇੱਕ ਕੁੰਡਾ ਫਿਰ ਉਲਟਾ ਬਣਾਵਾਂਗੇ। ਨੌ ਕੁੰਡੇ ਫਿਰ ਸਿੱਧੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਇੱਕ ਕੁੰਡਾ ਫਿਰ ਤੋਂ ਆਪਾਂ ਉਲਟਾ ਬਣਾਵਾਂਗੇ। ਨੌ ਕੁੰਡੇ ਆਪਾਂ ਇੱਥੇ ਫਿਰ ਸਿੱਧੇ ਬਣਾ ਲਏ, ਇੱਕ ਕੁੰਡਾ ਉਲਟਾ। ਹੁਣ ਆਪਣੇ ਕੋਲ ਇੱਥੇ ਦੋ ਕੁੰਡੇ ਵੱਧ ਗਏ, ਇਹਨਾਂ ਦਾ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਅਸੀਂ ਆਪਣੇ ਕੋਟੀ ਸਵੈਟਰ 'ਚ ਜਿੰਨੇ ਬਣੇ ਦੋ ਦੋ ਕੁੰਡੇ ਵਧਣ, ਭਾਵੇਂ ਤਿੰਨ ਤਿੰਨ ਕੁੰਡੇ ਵਧਣ, ਅਸੀਂ ਰੱਖ ਸਕਦੇ ਹਾਂ, ਪਰ ਇੱਥੇ ਆਪਾਂ ਇੱਕ ਕੁੰਡਾ ਹੀ ਬਣਾਵਾਂਗੇ।
ਹੁਣ ਆਪਾਂ ਆ ਗਏ ਉਲਟੇ ਪਾਸੇ। ਇੱਕ ਕੁੰਡਾ ਆਪਾਂ ਸਿੱਧਾ ਬਣਾਇਆ, ਇੱਕ, ਦੋ, ਤਿੰਨ, ਚਾਰ ਕੁੰਡੇ ਆਪਾਂ ਹੁਣ ਉਲਟੇ ਬਣਾ ਲਏ ਇੱਧਰੋਂ, ਅਤੇ ਆਪਣੇ ਕੋਲ ਰਹਿ ਗਏ ਪੰਜ ਕੁੰਡੇ। ਆਹ ਵਾਲਾ ਕੁੰਡਾ ਜਿਹੜਾ ਪੰਜਵਾਂ ਕੁੰਡਾ ਸਾਡੇ ਕੋਲੇ ਹੁਣ ਰਹਿ ਗਿਆ, ਇਹਦੇ 'ਤੇ ਅਸੀਂ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾ ਲਾਂਗੇ ਉਲਟੀ ਸਾਈਡ। ਅੱਗੇ ਫੇਰ ਚਾਰ ਕੁੰਡੇ ਸਿੱਧੇ ਉਲਟੇ ਬਣਾ ਲਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬਣਾਇਆ, ਇੱਕ, ਦੋ, ਤਿੰਨ, ਚਾਰ ਕੁੰਡੇ ਆਪਾਂ ਸਿੰਪਲ ਬਣਾ ਲਏ। ਆਹ ਜਿਹੜਾ ਪੰਜਵਾਂ ਕੁੰਡਾ ਹੈ, ਇਹਨੂੰ ਇੱਥੇ ਆਪਾਂ ਡਬਲ ਵਲ ਪਾ ਕੇ ਬਣਾ ਲਾਂਗੇ। ਅੱਗੇ ਫਿਰ ਚਾਰ ਕੁੰਡੇ ਉਲਟੇ ਬਣਾ ਲਾਂਗੇ, ਇੱਕ ਕੁੰਡਾ ਸਿੱਧਾ। ਆਹ ਵਾਲਾ ਕੁੰਡਾ ਆਪਾਂ ਡਬਲ ਵਲ ਪਾ ਕੇ ਬਣਾ ਲਾਂਗੇ, ਚਾਰ ਕੁੰਡੇ ਸਿੰਪਲ ਬਣਾ ਲਾਂਗੇ ਉਲਟੇ। ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਹੁਣ ਆਪਾਂ ਆ ਗਏ ਸਿੱਧੇ ਪਾਸੇ, ਆਹ ਵਾਲਾ ਕੁੰਡਾ ਉਲਟਾ ਬਣਾਵਾਂਗੇ। ਹੁਣ ਅਸੀਂ ਧਾਗਾ ਅੱਗੇ ਹੀ ਰੱਖਾਂਗੇ। ਇੱਥੇ ਅਸੀਂ ਜਿਹੜਾ ਆਹ ਕੁੰਡਾ ਵਲ ਪਾ ਪਾ ਕੇ ਬਣਾਇਆ ਸੀ, ਅਸੀਂ ਆਹ ਚਾਰ ਕੁੰਡੇ ਦੇਵਾਂਗੇ ਤਾਰ, ਪੰਜਵਾਂ ਵੀ ਤਾਰ ਲਾਂਗੇ। ਇਹਨਾਂ ਨੂੰ ਅਸੀਂ ਇਸ ਸਿਲਾਈ 'ਤੇ ਲੈ ਕੇ ਆਹ ਵਾਲਾ ਕੁੰਡਾ ਇਸ ਤਰ੍ਹਾਂ ਲਵਾਂਗੇ ਉੱਪਰ ਦੀ ਅਤੇ ਸਿਲਾਈ 'ਤੇ ਚੜ੍ਹਾ ਕੇ ਇੱਕ ਕੁੰਡੇ ਦੇ ਨਾਲ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਇੱਕ ਕੁੰਡੇ ਦੇ ਨਾਲ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਅੱਗੇ ਅਸੀਂ ਹੁਣ ਸਾਰੇ ਕੁੰਡੇ ਜਿੰਨੇ ਵੀ ਹੈਗੇ ਆ ਸਿੱਧੇ ਬਣਾ ਲਾਂਗੇ।
ਇੱਥੇ ਵੀ ਅਸੀਂ ਧਾਗਾ ਇੱਧਰ ਹੀ ਰੱਖਾਂਗੇ। ਚਾਰ ਕੁੰਡੇ ਉਤਾਰ ਕੇ ਆਪਾਂ ਇਸ ਸਿਲਾਈ 'ਚ ਲੈ ਲਵਾਂਗੇ ਸਿੰਪਲ ਵਾਲੇ। ਜਿਹੜਾ ਕੁੰਡਾ ਅਸੀਂ ਵਲ ਪਾਇਆ ਸੀ ਉਹਨੂੰ ਇਸ ਤਰ੍ਹਾਂ ਇਸ ਕੁੰਡੇ ਨਾਲ ਲਿਆ ਕੇ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਇੱਧਰ ਹੀ ਰੱਖਾਂਗੇ। ਅੱਗੇ ਫੇਰ ਸਾਰੇ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਇੱਥੇ ਵੀ ਆਪਾਂ ਕੁੰਡਾ ਉਤਾਰ ਲਿਆ, ਇਹਨੂੰ ਅੱਗੇ ਲਿਆਵਾਂਗੇ, ਇਸ ਕੁੰਡੇ 'ਤੇ ਲੈ ਕੇ ਨਾਲ ਅਤੇ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਆਪਣੇ ਵਾਲਾ ਰੱਖ ਕੇ ਆਪਾਂ ਜਾਲੀ ਬਣਾਵਾਂਗੇ। ਬਾਕੀ ਸਾਰੇ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ, ਇੱਕ ਕੁੰਡਾ ਉਲਟਾ ਬਣਾ ਲਾਂਗੇ। ਹੁਣ ਆਪਾਂ ਆ ਗਏ ਉਲਟੇ ਪਾਸੇ। ਇੱਕ ਕੁੰਡਾ ਸਿੱਧਾ ਬਣਾਵਾਂਗੇ, ਇੱਕ, ਦੋ। ਹੁਣ ਆਪਾਂ ਬਣਾਵਾਂਗੇ ਇੱਥੇ ਤਿੰਨ ਕੁੰਡੇ ਸਿੰਪਲ ਉਲਟੀ ਸਾਈਡ। ਹੁਣ ਆਪਾਂ ਚੌਥੇ ਕੁੰਡੇ ਨੂੰ ਡਬਲ ਵਲ ਪਾ ਕੇ ਬਣਾ ਲਾਂਗੇ। ਇੱਕ, ਦੋ, ਤਿੰਨ, ਚਾਰ। ਜਾਂ ਜਿਹੜਾ ਆਪਾਂ ਵਲ ਪਾਇਆ ਸੀ ਇਹ ਵੀ ਕੁੰਡਾ ਆਪਾਂ ਉਲਟਾ ਬਣਾ ਲਾਂਗੇ। ਇੱਕ, ਦੋ, ਤਿੰਨ ਕੁੰਡੇ ਬਣਾਏ ਆਪਾਂ ਸਿੰਪਲ। ਚੌਥੇ ਕੁੰਡੇ 'ਤੇ ਆਪਾਂ ਹੁਣ ਵਲ ਪਾ ਲਵਾਂਗੇ। ਬਾਕੀ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਪੰਜ ਕੁੰਡੇ ਆਪਣੇ ਕੋਲੇ, ਇਹਨਾਂ ਨੂੰ ਸਿੰਪਲ ਬਣਾ ਲਵਾਂਗੇ। ਫਿਰ ਇੱਕ ਕੁੰਡਾ ਉਲਟਾ। ਇੱਥੇ ਆਪਾਂ ਤਿੰਨ ਕੁੰਡੇ ਫਿਰ ਸਿੰਪਲ ਬਣਾਵਾਂਗੇ। ਚੌਥੇ ਕੁੰਡੇ 'ਤੇ ਆਪਾਂ ਡਬਲ ਵਲ ਪਾ ਕੇ ਬਣਾ ਲਾਂਗੇ। ਡਿਜ਼ਾਈਨ ਬਹੁਤ ਸੋਹਣਾ ਬਣਦਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ।
ਇੱਕ ਕੁੰਡਾ ਉਲਟਾ। ਹੁਣ ਆਪਾਂ ਆਹ ਵਾਲਾ ਕੁੰਡਾ ਸਿੱਧਾ ਬਣਾ ਲਵਾਂਗੇ ਇਸ ਤਰ੍ਹਾਂ, ਇੱਥੇ ਧਾਗਾ ਅੱਗੇ ਕਰਕੇ। ਫਿਰ ਆਪਾਂ ਚਾਰ ਕੁੰਡੇ ਜਿਹੜੇ ਆਪਣੇ ਹੈਗੇ ਆ, ਇਹਨਾਂ ਨੂੰ ਆਪਾਂ ਫੇਰ ਤਾਰ ਲੈਣਾ ਸਿਲਾਈ ਤੋਂ। ਫਿਰ ਸਿਲਾਈ 'ਤੇ ਚੜ੍ਹਾ ਕੇ ਆਹ ਕੁੰਡਾ ਆਪਾਂ ਅੱਗੇ ਲੈ ਕੇ ਇਸ ਤਰ੍ਹਾਂ ਸਿਲਾਈ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦੇਣਾ। ਦੋ ਕੁੰਡਿਆਂ ਦੇ ਨਾਲ ਅਸੀਂ ਬਣਾਉਣਾ, ਕਿਉਂਕਿ ਸਾਡੇ ਆਹ ਅਸੀਂ ਵਲ ਪਾਉਂਦੇ ਹਾਂ, ਇੱਥੇ ਕੁੰਡਾ ਸਾਡਾ ਵੱਧ ਜਾਂਦਾ, ਇੰਨਾ ਧਿਆਨ ਰੱਖਣਾ। ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਇੱਕ ਕੁੰਡਾ ਉਲਟਾ। ਆਹ ਵਾਲਾ ਕੁੰਡਾ ਹੁਣ ਆਪਾਂ ਸਿੱਧਾ ਬਣਾ ਲਵਾਂਗੇ, ਵਲ ਪਾਇਆ ਪਹਿਲਾਂ। ਹੁਣ ਇੱਥੇ ਵਲ ਪਾਵਾਂਗੇ ਅਤੇ ਚਾਰ ਕੁੰਡੇ ਅਸੀਂ ਫੇਰ ਤਾਰ ਲਾਂਗੇ। ਇਹਨਾਂ ਨੂੰ ਫੇਰ ਸਿਲਾਈ 'ਤੇ ਲੈ ਕੇ ਆਹ ਵਾਲਾ ਕੁੰਡਾ ਆਪਾਂ ਅੱਗੇ ਲੈ ਆਵਾਂਗੇ ਅਤੇ ਇਹਨੂੰ ਇੱਕ ਕੁੰਡੇ ਦੇ ਨਾਲ ਲੈ ਕੇ ਅਸੀਂ ਇੱਕ ਕੁੰਡਾ ਜਿਹੜਾ ਨਾਲ ਦਾ ਦੋਵਾਂ ਦਾ ਇੱਕ ਕਰਾਂਗੇ। ਆਹ ਦੇਖੋ, ਧਿਆਨ ਰੱਖਿਓ, ਆਪਾਂ ਆਹ ਵਾਲਾ ਕੁੰਡਾ ਇੱਕ ਨਾਲ ਲੈਣਾ ਅਗਲਾ, ਫਿਰ ਆਪਾਂ ਇਹਨਾਂ ਦੋਵਾਂ ਦਾ ਇੱਕ ਕੁੰਡਾ ਬਣਾ ਦੇਣਾ। ਅਸੀਂ ਪੂਰੀਆਂ ਸਿਲਾਈਆਂ ਹੁਣ ਇਸੇ ਤਰ੍ਹਾਂ ਹੀ ਬਣਾਵਾਂਗੇ। ਮੈਂ ਅੱਗੇ ਬਣਾ ਕੇ ਫਿਰ ਦਿਖਾਉਣੀ ਹੈ। ਲਓ ਜੀ, ਆਪਣੇ ਚਾਰ ਪੱਤੀਆਂ ਬਣ ਗਈਆਂ। ਹੁਣ ਆਪਾਂ ਲਾਸਟ ਵਾਲੀ ਇੱਕ ਵਾਰੀ ਹੋਰ ਦੱਸ ਦਿੰਨੇ ਆ। ਇੱਕ ਕੁੰਡਾ ਆਪਾਂ ਉਲਟਾ ਬਣਾਇਆ, ਇੱਕ, ਦੋ, ਤਿੰਨ, ਚਾਰ। ਹੁਣ ਆਪਣੇ ਜਿਹੜੇ ਕੁੰਡੇ ਸੀ ਇੱਧਰ ਨੂੰ ਵੱਧਦੇ ਗਏ।
ਤੇ ਹੁਣ ਆਪਾਂ ਫੇਰ ਆਹ ਕੁੰਡੇ ਉਤਾਰ ਲਵਾਂਗੇ। ਹੁਣ ਆਪਾਂ ਸਾਰੇ ਕੁੰਡੇ ਉਤਾਰ ਲਵਾਂਗੇ। ਜਿਹੜਾ ਵਲ ਪਾਇਆ ਸੀ ਇਹ ਵੀ ਉਤਾਰ ਲਵਾਂਗੇ, ਚਾਰ ਕੁੰਡੇ ਅਗਲੇ ਵੀ ਉਤਾਰ ਕੇ ਜਿਹੜਾ ਵਲ ਪਾਇਆ ਕੁੰਡਾ ਸੀ ਆਪਾਂ ਅੱਗੇ ਲੈ ਆਵਾਂਗੇ। ਤੇ ਆਪਾਂ ਇੱਕ ਕੁੰਡਾ ਨਾਲ ਹੋਰ ਲੈ ਕੇ ਤੇ ਦੋ ਕੁੰਡਿਆਂ ਦਾ ਇੱਕ ਕਰ ਲਾਂਗੇ। ਇੱਥੇ ਆਪਾਂ ਵਲ ਪਾਵਾਂਗੇ। ਇੱਥੇ ਆਪਣੇ ਕੋਲ ਤਿੰਨ ਕੁੰਡੇ ਅੱਗੇ ਰਹਿ ਗਏ ਸਿੱਧੇ, ਇੱਕ ਕੁੰਡਾ ਫਿਰ ਤੋਂ ਉਲਟਾ, ਅਗਲੇ ਕੁੰਡੇ ਆਪਾਂ ਸਿੱਧੇ ਬਣਾ ਕੇ ਚਾਰ ਕੁੰਡੇ ਸਿੱਧੇ ਬਣਾ ਕੇ ਆਹ ਵਾਲੇ ਕੁੰਡੇ ਆਪਾਂ ਫਿਰ ਉਤਾਰ ਲਵਾਂਗੇ। ਪੰਜ ਕੁੰਡੇ ਜਿਹੜੇ, ਚਾਰ ਕੁੰਡੇ ਆਪਾਂ ਸਿਲਾਈ 'ਚ ਲੈ ਲਾਂਗੇ। ਆਹ ਲਾਸਟ ਵਾਲਾ ਕੁੰਡਾ ਜਿਹੜਾ ਆਪਾਂ ਵਲ ਪਾਇਆ ਸੀ ਇਹਨੂੰ ਇੱਥੇ ਲੈ ਆਵਾਂਗੇ ਸਿਲਾਈ 'ਤੇ, ਤੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਤਿੰਨ ਕੁੰਡੇ ਫਿਰ ਤੋਂ ਆਪਾਂ ਸਿੱਧੇ ਬਣਾ ਲਾਂਗੇ। ਇੱਕ ਕੁੰਡਾ ਉਲਟਾ, ਚਾਰ ਕੁੰਡੇ ਫਿਰ ਆਪਾਂ ਸਿੱਧੇ ਬਣਾਵਾਂਗੇ ਤੇ ਆਪਾਂ ਵਲ ਪਾ ਕੇ ਪੰਜ ਕੁੰਡੇ ਸਿਲਾਈ ਤੋਂ ਲਾ ਲਵਾਂਗੇ, ਚਾਰ ਕੁੰਡੇ ਆਪਾਂ ਫਿਰ ਸਿਲਾਈ 'ਤੇ ਲੈ ਲਾਂਗੇ, ਪੰਜਵਾਂ ਕੁੰਡਾ ਆਪਾਂ ਇੱਥੇ ਲੈ ਆਵਾਂਗੇ। ਇਹ ਵਲ ਆਪਾਂ ਤਾਂ ਪਾਉਣਾ ਕਿ ਆਪਾਂ ਇੱਥੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਉਣੇ ਆ। ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਆਹ ਲਾਸਟ ਵਾਲਾ ਕੁੰਡਾ। ਇਸ ਤਰ੍ਹਾਂ ਡਿਜ਼ਾਈਨ ਬਣਦਾ ਇਹ। ਉਲਟੀ ਸਿਲਾਈ ਪਾ ਕੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਆਹ ਉਲਟੀ ਸਿਲਾਈ ਜਿਹੜੀ ਆਪਾਂ ਬਣਾਉਣੀ ਆ, ਇਹਦੇ 'ਚ ਆਪਾਂ ਕੁਛ ਨਹੀਂ ਕਰਨਾ ਹੈ, ਇੱਕ ਕੁੰਡਾ ਸਿੱਧਾ ਬਣਾਉਣਾ, ਬਾਕੀ ਆਪਾਂ ਪੂਰੇ ਕੁੰਡੇ ਉਲਟੇ ਬਣਾ ਲੈਣੇ ਆ। ਨੌ ਕੁੰਡੇ ਆਪਣੇ ਕੋਲੇ, ਨੌ ਦੇ ਨੌ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਇਹਦੇ 'ਚ ਆਪਾਂ ਕੋਈ ਵਲ ਨਹੀਂ ਪਾਉਣਾ। ਹੁਣ ਇਹ ਡਿਜ਼ਾਈਨ ਸਾਡਾ ਸਟਾਰਟ ਹੋਊਗਾ ਫਿਰ ਤੋਂ। ਇੱਕ ਕੁੰਡਾ ਉਲਟਾ ਪਾਵਾਂਗੇ, ਇਹ ਵੀ ਸਾਡੀਆਂ ਸਲਾਈਆਂ ਦੋ ਹੋਰ ਅਸੀਂ ਇੱਥੇ ਇੱਕ ਹੋਰ ਕੱਢਾਂਗੇ। ਹੁਣ ਆਪਾਂ ਫਿਰ ਤੋਂ ਉਲਟੀ ਸਾਈਡ ਆ ਗਏ। ਇਹ ਡਿਜ਼ਾਈਨ ਉਲਟੀ ਸਾਈਡ ਤੋਂ ਸਟਾਰਟ ਹੁੰਦਾ। ਇੱਕ ਕੁੰਡਾ ਆਪਾਂ ਤਾਰਿਆ, ਇੱਕ ਸਿੱਧਾ ਬਣਾਇਆ, ਇੱਕ, ਦੋ, ਤਿੰਨ, ਚਾਰ ਕੁੰਡੇ ਆਪਾਂ ਬਣਾ ਲਏ ਉਲਟੇ। ਜਿਹੜਾ ਪੰਜਵਾਂ ਕੁੰਡਾ ਇਹਦੇ 'ਤੇ ਆਪਾਂ ਡਬਲ ਵਲ ਪਾ ਕੇ ਬਣਾ ਲੈਣਾ। ਚਾਰ ਕੁੰਡੇ ਫਿਰ ਆਪਾਂ ਉਲਟੇ ਬਣਾ ਲੈਣੇ ਆ। ਇੱਕ ਕੁੰਡਾ ਉਲਟਾ ਬਣਾਇਆ, ਚਾਰ ਸਿੱਧਾ ਬਣਾਇਆ ਸੌਰੀ, ਚਾਰ ਕੁੰਡੇ ਉਲਟੇ, ਪੰਜਵਾਂ ਕੁੰਡਾ ਜਿਹੜਾ ਉਹਦੇ 'ਤੇ ਆਪਾਂ ਡਬਲ ਵਲ ਪਾ ਕੇ ਫਿਰ ਤੋਂ ਬਣਾ ਲੈਣਾ। ਹੁਣ ਆਪਾਂ ਫਿਰ ਤੋਂ ਆ ਗਏ ਸਿੱਧੇ ਪਾਸੇ, ਦੂਜਾ ਡਿਜ਼ਾਈਨ ਸਟਾਰਟ ਹੋਣ ਚੱਲਿਆ। ਇਹ ਆਹ ਕੁੰਡਾ ਇੱਕ ਉਲਟਾ ਬਣਾ ਕੇ ਆਪਾਂ ਫਿਰ ਤੋਂ ਚਾਰ ਕੁੰਡੇ ਪੰਜ ਕੁੰਡੇ ਤਾਰ ਲਵਾਂਗੇ। ਜਿਹੜਾ ਵਲ ਪਾਇਆ ਸੀ ਆਪਾਂ ਉਹ ਵੀ ਤਾਰ ਲਵਾਂਗੇ, ਅਗਲੇ ਚਾਰ ਕੁੰਡੇ ਵੀ ਤਾਰ ਲਵਾਂਗੇ। ਇਹਨੂੰ ਕੁੰਡੇ ਨੂੰ ਆਪਾਂ ਅੱਗੇ ਲੈ ਆਵਾਂਗੇ ਅਤੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਇੱਕ ਕੁੰਡਾ ਨਾਲ ਹੋਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ। ਉਹ ਆਪਾਂ ਕੁੰਡਾ ਆਹ ਵਧਾ ਲਿਆ। ਆਪਾਂ ਨੌ ਕੁੰਡੇ ਆਪਣੇ ਡਿਜ਼ਾਈਨ 'ਚ ਪੂਰੇ ਰੱਖਣੇ ਆ। ਅੱਗੇ ਫੇਰ ਆਪਾਂ ਕੁੰਡੇ ਪੰਜ ਕੁੰਡੇ ਤਾਰ ਲਵਾਂਗੇ, ਚਾਰ ਕੁੰਡੇ ਆਪਾਂ ਸਿਲਾਈ 'ਚ ਲੈ ਲਵਾਂਗੇ, ਪੰਜਵਾਂ ਕੁੰਡਾ ਆਪਾਂ ਅੱਗੇ ਲੈ ਆਵਾਂਗੇ ਅਤੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ।
ਹੁਣ ਜੀ ਰੋਂਗ ਸਾਈਡ ਤੋਂ ਇਸ ਤਰ੍ਹਾਂ ਬਣਦਾ ਇਹ ਅਤੇ ਸਿੱਧੇ ਪਾਸੇ ਤੋਂ ਇਸ ਤਰ੍ਹਾਂ ਬਣਦਾ। ਅਤੇ ਚਲੋ ਜੀ, ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ, ਚੈਨਲ ਨੂੰ subscribe ਜ਼ਰੂਰ ਕਰਿਓ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਵੀਡੀਓ ਦੇਖਣ ਵਾਸਤੇ। ਅਤੇ ਆਹੀ ਡਿਜ਼ਾਈਨ ਆਪਾਂ ਅੱਗੇ ਤੋਂ ਅੱਗੇ ਇਸ ਤਰ੍ਹਾਂ ਪਾਉਂਦੇ ਜਾਵਾਂਗੇ, ਇਸ ਤਰ੍ਹਾਂ ਹੀ ਇਹਦੀਆਂ ਲਸਰਾਂ ਬਣਦੀਆਂ ਜਾਣਗੀਆਂ। ਹੁਣ ਆਪਾਂ ਇੱਥੋਂ ਸਟਾਰਟ ਕਰ ਲਿਆ, ਫੇਰ ਇਹਨੂੰ ਬਣ ਜੂਗਾ ਆਹ ਵਾਲਾ, ਇਹਨੂੰ ਇਸ ਤਰ੍ਹਾਂ ਬਣਦਾ ਜਾਊਗਾ। ਬਹੁਤ ਸੋਹਣਾ ਲੱਗਦਾ ਜੀ ਡਿਜ਼ਾਈਨ ਬਣਿਆ ਹੋਇਆ। ਮੈਂ ਥੋੜ੍ਹਾ ਜਿਹਾ ਹੀ ਬਣਿਆ।